ਕਿੰਨਰਾਂ ਦੀ ਸ਼ਗਨ ਰਾਸ਼ੀ ਨੂੰ ਲੈ ਕੇ ਮਤਾ ਪਾ ਦਿੱਤਾ ਗਿਆ ਹੈ। ਕਿੰਨਰਾਂ ਨੂੰ ਦਿੱਤੀ ਜਾਣ ਵਾਲੀ ਵਧਾਈ ਯਾਨੀ ਕਿ ਸ਼ਗਨ ਦੀ ਰਾਸ਼ੀ ਹੁੰਦੀ ਹੈ, ਜੋ 2100 ਰੁਪਏ ਅਤੇ 3100 ਰੁਪਏ ਤੱਕ ਤੈਅ ਕਰ ਦਿੱਤੀ ਗਈ ਹੈ। ਪਟਿਆਲਾ ਦੇ ਵਿੱਚ ਨਗਰ ਨਿਗਮ ਨੇ ਅਹਿਮ ਫੈਸਲਾ ਲਿਆ ਹੈ। ਨਗਰ ਨਿਗਮ ਨੇ ਇੱਕ ਮਤਾ ਪਾਇਆ ਕੌਂਸਲਰਾਂ ਦੇ ਨਾਲ ਰਲ ਕੇ ਕਿ ਜੋ ਕਿੰਨਰ ਸਮਾਜ ਹੈ, ਭਾਈਚਾਰਾ ਹੈ, ਉਹਨਾਂ ਦੇ ਲਈ ਜੋ ਵਧਾਈ ਦੀ ਜਿਹੜੀ ਰਾਸ਼ੀ ਹੁੰਦੀ ਹੈ, ਕਈ ਵਾਰ ਬਹੁਤ ਸਾਰੀ ਰਾਸ਼ੀ ਹੈ ਜਿਹੜੀ ਉਹ ਮੰਗ ਲਈ ਜਾਂਦੀ ਹੈ। ਇਹ ਮੇਅਰ ਕਹਿ ਰਹੇ ਨੇ, ਪਟਿਆਲਾ ਦੇ ਮੇਅਰ ਦਾ ਇਹ ਦਾਅਵਾ ਹੈ ਕਿ ਬਹੁਤ ਸਾਰੀਆਂ ਸ਼ਿਕਾਇਤਾਂ ਮਿਲੀਆਂ ਸੀ ਕਿ ਲੋਕ ਤੰਗ ਹੋ ਜਾਂਦੇ ਸੀ, ਕਈ ਵਾਰ ਰਾਸ਼ੀ ਬਹੁਤ ਜ਼ਿਆਦਾ ਮੰਗ ਲਈ ਜਾਂਦੀ ਸੀ, ਜਿਸ ਕਰਕੇ ਇਹ ਮਤਾ ਪਾਇਆ ਗਿਆ ਕਿ 2100 ਰੁਪਏ ਜਾਂ ਫਿਰ 3100 ਰੁਪਏ ਤੱਕ ਜਿਹੜਾ ਸ਼ਗਨ ਹੈ ਉਹ ਰਾਸ਼ੀ ਨਿਰਧਾਰਿਤ ਕੀਤੀ ਗਈ ਹੈ। ਲੋਕਾਂ ਦੀ ਸ਼ਿਕਾਇਤ ਤੇ ਨਗਰ ਨਿਗਮ ਵਿੱਚ ਇਹ ਮਤਾ ਪਾਇਆ ਗਿਆ। ਕਿੰਨਰਾਂ ਦੀ ਸ਼ਗਨ ਰਾਸ਼ੀ 2100 ਜਾਂ ਫਿਰ 3100 ਕੀਤੀ ਗਈ ਹੈ। ਤਾਂ ਪਟਿਆਲਾ ਨਗਰ ਨਿਗਮ ਦਾ ਅਹਿਮ ਮਤਾ ਹੈ। ਮਤੇ ਵਿੱਚ ਕਿੰਨਰਾਂ ਦੀ ਸ਼ਗਨ ਰਾਸ਼ੀ ਨਿਰਧਾਰਿਤ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਮਾਮਲੇ ਸਾਹਮਣੇ ਆਉਂਦੇ ਰਹੇ ਨੇ, ਬਹੁਤ ਸਾਰੀਆਂ ਵੀਡੀਓਜ਼ ਵੀ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੁੰਦੀਆਂ ਰਹੀਆਂ ਨੇ। ਖੈਰ, ਪਟਿਆਲਾ ਨਗਰ ਨਿਗਮ ਨੇ ਇਹ ਅਹਿਮ ਫੈਸਲਾ ਲਿਆ। ਇਸ ਦੇ ਨਾਲ ਹੀ ਮੇਅਰ ਨੇ ਇਹ ਵੀ ਕਿਹਾ ਹੈ ਕਿ ਇਹ ਕੋਈ ਬੰਦਿਸ਼ ਨਹੀਂ ਹੈ ਕਿ 3100 ਤੱਕ ਹੀ ਦੇਣਾ। ਜੇਕਰ ਕੋਈ ਵਿਅਕਤੀ ਆਪਣੀ ਖੁਸ਼ੀ ਦੇ ਨਾਲ ਵੱਧ ਰਾਸ਼ੀ ਦੇਣਾ ਚਾਹੁੰਦਾ ਹੈ, ਜੇਕਰ ਉਹ ਰਾਜ਼ੀ ਹੋ ਜਾਂਦਾ ਹੈ ਵੱਧ ਰਾਸ਼ੀ ਦੇਣ ਦੇ ਲਈ ਖੁਸ਼ੀ-ਖੁਸ਼ੀ, ਤਾਂ ਉਹ ਦੇ ਸਕਦਾ ਹੈ। ਇਹ ਕੋਈ ਅਪਰਾਧ ਜਾਂ ਜੁਰਮ ਨਹੀਂ ਹੈ। ਪਰ ਜੇਕਰ ਕਿਸੇ ਗਰੀਬ ਪਰਿਵਾਰ ਦੇ ਘਰ 'ਚ ਖੁਸ਼ੀ ਆਉਂਦੀ ਹੈ ਜਾਂ ਉੱਥੇ ਜਾ ਕੇ ਕਈ ਵਾਰ ਇਹ ਖਬਰ ਸਾਹਮਣੇ ਆਉਂਦੀ ਹੈ ਕਿ ਵੱਧ ਪੈਸੇ ਮੰਗ ਲਏ ਗਏ, ਪਰਿਵਾਰ ਤੰਗ ਪਰੇਸ਼ਾਨ ਨਾ ਹੋਵੇ, ਪਰ ਪਰਿਵਾਰ ਤੇ ਵੀ ਜ਼ਿਆਦਾ ਬੋਝ ਨਾ ਪਵੇ, ਇਸ ਕਰਕੇ ਉਹਨਾਂ ਪਰਿਵਾਰਾਂ ਲਈ 3100 ਰੁਪਏ ਜਾਂ 2100 ਰੁਪਏ ਤੱਕ ਹੀ ਰਾਸ਼ੀ ਹੈ ਜਿਹੜੀ ਸ਼ਗਨ ਦੀ ਉਹ ਲਈ ਜਾਵੇ। ਤੋਂ ਇਹ ਪਟਿਆਲਾ ਨਗਰ ਨਿਗਮ ਨੇ ਅਹਿਮ ਫੈਸਲਾ ਲਿਆ, ਨਵਾਂ ਮਤਾ ਪਾਇਆ। ਕੀ ਕੁਝ ਕਹਿਣਾ ਪਟਿਆਲਾ ਦੇ ਮੇਅਰ ਦਾ, ਉਹ ਜ਼ਰੂਰ ਸੁਣਦੇ ਹਾਂ।
ਐਸਾ ਹੈ, ਲੋਕਾਂ ਦੀ ਕੰਪਲੇਂਟਾਂ ਆ ਰਹੀਆਂ ਸੀਗੀਆਂ ਵੀ ਕਿੰਨਰ ਸਮਾਜ ਲੋਕਾਂ ਨਾਲ ਧੱਕਾ ਕਰਦਾ।
ਹੂੰ।
ਸਾਡੇ ਕੌਂਸਲਰ ਸਾਹਿਬਾਨ, ਤਿੰਨ ਚਾਰ ਕੌਂਸਲਰਾਂ ਨੇ, ਰੂਪਾਲੀ ਗਰਗ ਅਤੇ ਹੋਰ ਕਈ ਕੌਂਸਲਰਾਂ ਨੇ ਕੰਪਲੇਂਟ ਕਰੀ ਵੀ ਐਂ ਕਰਕੇ ਧੱਕਾ ਜਿਹੜਾ ਹੈਗਾ ਵੀ ਉਹਨੂੰ ਰੋਕਿਆ ਜਾਵੇ। ਅਸੀਂ ਹਾਊਸ 'ਚ ਮਤਾ ਲਿਆਂਦਾ, ਉਹਨਾਂ ਨੇ ਕੌਂਸਲਰਾਂ ਨੇ ਦਿੱਤਾ ਵੀ 2100 ਤੇ 3100 ਅਸੀਂ ਸ਼ਗਨ ਦੇ ਰੂਪ 'ਚ ਦੇ ਸਕਦੇ। ਪਬਲਿਕ ਦੀ ਆਵਾਜ਼ ਸੀ।
ਹੂੰ।
ਬਟ ਅਸੀਂ ਇਹ ਨਹੀਂ ਕਹਿੰਦੇ, ਜਿਹੜਾ ਫਿਕਸ ਹੈ ਉਹਨੂੰ ਵੀ ਅਡੋਪਟ ਕਰੋ, ਬਾਕੀ ਜਿਹਦੀ ਖੁਸ਼ੀ ਹੈ, ਜਿਹਦੀ ਖੁਸ਼ੀ ਹੈ ਜੋ ਮਰਜ਼ੀ ਦੇਵੇ, ਕੋਈ ਉਸ ਰੋਕ ਟੋਕ ਨਹੀਂ ਹੈ, ਕੋਈ ਬੰਨਾ ਕੋਈ ਬਾਂਧ ਨਹੀਂ ਹੈਗੀ।
ਹੂੰ।
ਬਟ ਇਹ ਹੈ ਵੀ ਜਿਹੜਾ ਕੋਈ ਗਰੀਬ ਆਦਮੀ ਹੈ ਉਹ ਵੀ ਕੰਪਰੋਮਾਈਜ਼
ਜਾਣੀ ਕਿ 31 ਘੱਟੋ ਘੱਟ 2100 ਦਾ 3100 ਦੇ ਸਕਦਾ।
ਹਾਂ ਦੇ ਸਕਦੇ ਆ ਵੀ ਦਿਓ ਵੀ ਸ਼ਗਨ ਹੁੰਦਾ ਹੈ। ਦੇਖੋ, ਉਹਨਾਂ ਦਾ ਵੀ ਜਿਹੜੇ ਮਹੰਤ ਹੈ, ਉਹਨਾਂ ਦਾ ਵੀ ਇਹੀ ਰੁਜ਼ਗਾਰ ਹੈ, ਜੋ ਵੀ ਹੈ, ਉਹਨਾਂ ਦੇ ਵਾਸਤੇ ਵੀ ਆਪਾਂ ਨੇ ਸੋਚਣਾ ਹੈ, ਉਹ ਵੀ ਤਾਂ ਆਪਣੇ ਚੋਂ ਹੀ ਹੈ।
ਬਿਲਕੁਲ।
ਉਹ ਇਸ ਕਰਕੇ ਵੀ ਜੋ ਖੁਸ਼ੀ ਨਾਲ ਕੋਈ ਦੇ ਸਕਦਾ ਹੈ, ਜਿਹੜਾ ਅਫੋਰਡ ਕਰਦਾ ਉਹਨੂੰ ਦੇਣਾ ਵੀ ਚਾਹੀਦਾ। ਅਸੀਂ ਵੈਸੇ ਵੀ ਤਾਂ ਵਾਰ ਤਿਉਹਾਰ ਸਾਨੂੰ ਮੰਦਰ ਗੁਰਦੁਆਰੇ ਜਾਂਦੇ ਹਾਂ, ਇਹ ਵੀ ਇੱਕ ਅੰਸ਼ ਹੈ ਇੱਕ ਵੀ ਮੰਦਰ ਗੁਰਦੁਆਰੇ ਦਾ।
ਬਿਲਕੁਲ ਬਿਲਕੁਲ।
ਸਾਨੂੰ ਵੈਸੇ ਵੀ ਪੰਡਤ ਵੀ ਕਹਿੰਦੇ ਨੇ ਵੀ ਦੀਵਾਲੀ ਤੇ ਸੂਟ ਦੇ ਕੇ ਆਈਓ, ਅਸੀਂ ਵੈਸੇ ਵੀ ਤਾਂ ਦੇ ਕੇ ਆਉਂਦੇ ਹਾਂ। ਜਿਹੜਾ ਆਪਣੀ ਖੁਸ਼ੀ ਨਾਲ ਅਸੀਂ ਤਾਂ ਰੂਟੀਨ 'ਚ ਵੈਸੇ ਲੰਘਦੇ ਮਹੰਤਾਂ ਨੂੰ ਦੇ ਦਿੰਦੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਇਹ ਵੀ 21 ਤੋਂ 21 ਤੇ 3100 ਤਾਂ ਦੇਣਾ ਹੀ ਦੇਣਾ ਹੈ। ਜਿਹਦੀ ਖੁਸ਼ੀ ਹੈਗੀ, ਜਿਹੜਾ ਅਫੋਰਡ ਕਰਦਾ ਉਹ ਜ਼ਰੂਰ ਦੇਵੇ, ਕੋਈ ਇਤਰਾਜ਼ ਨਹੀਂ।